ਅੱਜ 4 ਤਰੀਕ ਨੂੰ ਦਿਨ ਸ਼ੁੱਕਰਵਾਰ ਸਾਡੇ ਦੇਸ਼ ਦੇ ਰਾਜਪਾਲ ਸਾਹਿਬ ਸ੍ਰੀ ਗੁਲਾਬ ਚੰਦ ਜੀ ਕਟਾਰੀਆ ਸਾਹਿਬ ਫਤਿਹਗੜ੍ਹ ਚੂੜੀਆਂ ਬਦੇਸ਼ਾ ਪੈਲਸ ਦੇ ਵਿੱਚ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਜੋ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤ ਪੰਜਾਬ ਨੂੰ ਬਣਾਉਣ ਵਾਸਤੇ ਜੋ ਮੁਹਿੰਮ ਵਿੱਢੀ ਹੈ, ਉਹਦੇ ਵਿੱਚ ਇਸ ਏਰੀਏ ਦੇ ਜਿੰਨੇ ਵੀ ਸਰਕਾਰੀ ਸਕੂਲ, ਪ੍ਰਾਈਵੇਟ ਸਕੂਲ, ਸਾਰੇ ਬੱਚਿਆਂ ਨੂੰ ਜਾਗਰੂਕ ਕਰਨ ਵਾਸਤੇ ਅੱਜ ਉਹਨਾਂ ਨੇ ਇੱਥੇ 7:30 ਵਜੇ ਆਉਣਾ ਹੈ। ਤੇ ਸਾਰਾ ਹੀ ਜੋ ਬਦੇਸ਼ਾ ਪੈਲਸ ਹੈ, ਜੋ ਵੀ ਜਨਤਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਕੂਲ ਦੇ ਬੱਚੇ ਸਾਰੇ ਹੀ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰ ਸਕੀਏ। ਤੇ ਨਾਲ ਦੇ ਨਾਲ ਹੀ ਸਾਡੀਆਂ ਸਾਬਕਾ ਸੈਨਿਕ ਜਥੇਬੰਦੀਆਂ, ਮਾਝਾ ਜ਼ੋਨ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰੀਆਂ ਇਕੱਠੀਆਂ ਹੋ ਕੇ ਇੱਥੇ ਪਹੁੰਚੀਆਂ ਨੇ। ਜੋ ਦਰਪੇਸ਼ ਮੁਸ਼ਕਲਾਂ ਆ ਰਹੀਆਂ ਸਾਡੇ ਸਾਬਕਾ ਸੈਨਿਕ ਵੀਰਾਂ ਨੂੰ ਤੇ ਜੋ ਸਾਡੇ ਬਹੁਤ ਹੀ ਹੋਣਹਾਰ ਕਰਨਲ ਬਾਠ ਦਾ ਜੋ ਕੇਸ ਹੈ ਉਹ ਚੱਲ ਰਿਹਾ ਹੈ, ਉਹਦੇ ਵਾਸਤੇ ਵੀ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਮੰਗ ਪੱਤਰ ਬਣਾ ਕਰਕੇ ਲੈ ਕੇ ਆਈਆਂ ਨੇ। ਤੇ ਜੋ ਸਤਿਕਾਰਯੋਗ ਸਰਦਾਰ ਗੁਲਾਬ ਸਿੰਘ ਜੀ ਕਟਾਰੀਆ ਰਾਜਪਾਲ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਏਗਾ। ਇਸ ਕਰਕੇ ਸਾਡੀਆਂ ਸਾਰੀਆਂ ਹੀ ਜਥੇਬੰਦੀਆਂ ਮਾਝਾ ਜ਼ੋਨ ਦੀਆਂ ਇਕੱਠੀਆਂ ਹੋ ਕੇ ਇਸ ਕਾਰਜ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਸ਼ਿਰਕਤ ਕਰ ਰਹੀਆਂ ਨੇ। ਤੇ ਜਿਵੇਂ ਹੀ ਉਹ ਆਉਣਗੇ, ਉਹਨਾਂ ਦੇ ADC ਸਾਹਿਬ ਦੇ ਨਾਲ ਮਿਲ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਸਾਬਕਾ ਸੈਨਿਕ ਵੀਰਾਂ ਵੱਲੋਂ ਮੰਗ ਪੱਤਰ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਚੂੜੀਆਂ ਦੇ ਲਾਗੇ ਬਦੇਸਾ ਪੈਲਸ ਦੇ ਵਿੱਚ, ਜਿੱਥੇ ਸਾਡੇ ਦੇਸ਼ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਨਸ਼ਿਆਂ ਵਿਰੁੱਧ ਪਹੁੰਚ ਰਹੇ ਨੇ, ਉੱਥੇ ਹੋਰ ਵੀ ਸਕੂਲਾਂ ਦੇ ਬੱਚੇ, ਸਕੂਲਾਂ ਦੇ ਟੀਚਰ ਸਾਹਿਬਾਨ ਤੇ ਹੋਰ ਜਥੇਬੰਦੀਆਂ ਪਹੁੰਚੀਆਂ ਨੇ। ਉੱਥੇ ਅੱਜ ਵੈਟਰਨਰ ਵੈਲਫੇਅਰ ਆਰਗੇਨਾਈਜੇਸ਼ਨ ਗੁਰਦਾਸਪੁਰ ਤੇ ਅੰਮ੍ਰਿਤਸਰ, ਪੰਜਾਬ ਪ੍ਰਧਾਨ ਦਿਲਬਾਗ ਸਿੰਘ ਦੀ ਅਗਵਾਈ ਦੇ ਵਿੱਚ ਪਹੁੰਚੇ ਨੇ। ਔਰ ਅਸੀਂ ਵੀ ਨਸ਼ਿਆਂ ਦੇ ਵਿਰੁੱਧ ਹਾਂ ਸ਼ੁਰੂ ਤੋਂ ਹੀ, ਕਿਉਂਕਿ ਨਸ਼ਾ ਇੱਕ ਕੋਹੜ ਹੈ। ਔਰ ਦੂਸਰੀ ਗੱਲ ਇਹ ਹੈ ਕਿ ਅਸੀਂ ਮੰਗ ਪੱਤਰ ਦੇਣ ਵਾਸਤੇ ਪਹੁੰਚੇ ਹਾਂ ਗੁਲਾਬ ਚੰਦ ਕਟਾਰੀਆ ਨੂੰ, ਕਿ ਜਿਹੜਾ ਕਰਨਲ ਬਾਠ ਦੇ ਨਾਲ ਧੱਕੇਸ਼ਾਹੀ ਹੋਈ ਆ, ਉਸ ਦੇ ਵਿਰੋਧ ਦੇ ਵਿੱਚ, ਤਾਂ ਕਿ ਦੇਸ਼ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਵਾ ਉਹਨੂੰ ਬਹਾਲ ਕਰਾਇਆ ਜਾਵੇ ਔਰ ਕਿਸੇ ਵੀ ਨਾਗਰਿਕ ਦੇ ਨਾਲ ਜਿਹੜੀ ਆ ਉਹ ਜ਼ਿਆਦਤੀ ਨਾ ਹੋਵੇ। ਸੋ ਇਹ ਸਾਡੀਆਂ ਵੀ ਕੁਝ ਮੰਗਾਂ ਨੇ ਜਿਹੜੀਆਂ ਸਾਡੇ ਐਕਸ ਸਰਵਿਸਮੈਨ, ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਨੇ ਔਰ ਉਹ ਗੁਲਾਬ ਚੰਦ ਕਟਾਰੀਆ ਜੀ ਨੂੰ ਅਸੀਂ ਰਾਜਪਾਲ ਜੀ ਉਹਨਾਂ ਨੂੰ ਦੇਵਾਂਗੇ ਔਰ ਉਹਨਾਂ ਤੋਂ ਇਹ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਇਹ ਸਾਨੂੰ ਭਰੋਸਾ ਦਿਵਾਉਣ ਕਿ ਅੱਗੋਂ ਤੋਂ ਜਿਹੜੀ ਇਹ ਕਰਨਲ ਬਾਠ ਨਾਲ ਜਿਹੜੀ ਗੱਲ ਹੋਈ ਆ, ਇੱਦਾਂ ਦੀ ਕਿਸੇ ਸੈਨਿਕ ਦੇ ਨਾਲ ਤੇ ਕੀ ਕਿਸੇ ਆਮ ਨਾਗਰਿਕ ਦੇ ਨਾਲ ਵੀ ਨਾ ਹੋਵੇ। ਸੋ ਅਸੀਂ ਸਾਰੇ ਹੀ ਇਸ ਮੁੱਦੇ ਤੇ ਇਕਜੁੱਟ ਹਾਂ ਔਰ ਉਹਨਾਂ ਨੂੰ ਵਿਸ਼ਵਾਸ, ਉਹਨਾਂ ਨੂੰ
घर बर्बाद हो रहे हैं। माताएं उन बच्चों को देख करके अपने मन में इतनी पीड़ा अनुभव करती है कि जब मैं बॉर्डर के डिस्ट्रिक्ट में आया था तो मुझे माता बहनों ने एक ही बात की, "भाई और कुछ कराओ ना कराओ।" ज़ोरावर जोर से बोला, फतेह सिंह शोर से बोला, धरो ईंटें, रखो गारे, चुनो दीवार हत्यारे। निकलती सांस बोलेगी, यही दीवार बोलेगी, हजारों बार बोलेगी, मेरे देश की जय हो, मेरे धर्म की जय हो, पिता दशमेश की जय हो। ऐसी बहादुर धरती पर मैं आपके बीच में
ਤਾੜੀਆਂ ਮਾਰ ਦੋ। ਇੰਨਾ ਕੁ ਤਾਂ ਕੰਮ ਕਰ ਦੋ ਚਾਹੀਦਾ।
ਜੈ ਜਵਾਨ, ਜੈ।
ਦੇਖੋ, ਅਸੀਂ ਸਤਿਕਾਰ ਕਰਨ ਵਾਸਤੇ
ਕਰਦੇ ਕਰਦੇ
ਅਸੀਂ ਮੀਡੀਆ ਜੋ
ਨਹੀਂ, ਨਹੀਂ, ਮਿਲਣਾ ਤੁਹਾਨੂੰ, ਮਿਲਣਾ ਵਾ। ਬਸ ਦੋ ਜਣੇ ਚੱਲ ਜਿਓ।
ਭਾਜੀ, ਇੱਕ ਵਾਰੀ ਰੋਕ ਕੇ ਥੋੜਾ ਅੱਗੇ ਸਟਾਰਟ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਰਾਮ ਨਾਲ, ਰਾਮ ਨਾਲ।
ਜੈ ਕਿਸਾਨ, ਜੈ ਕਿਸਾਨ, ਜੈ ਕਿਸਾਨ, ਜੈ ਕਿਸਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ।
ਭਾਰਤ ਮਾਤਾ ਕੀ
ਚਲੋ ਜੀ, ਚਲੋ, ਚਲੋ।
ਚਲੋ, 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 ਸਾਈਡ ਤੇ ਹੋ, ਸਾਈਡ ਤੇ।
ਜਾਣ ਦੇ, ਹੁਣ ਆਪਾਂ ਹੋ ਗਿਆ ਕੰਮ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸਾਂਝਾ ਮੋਰਚਾ ਮਾਝਾ ਜ਼ੋਨ ਦੇ ਸਮੂਹ ਸਾਬਕਾ ਸੈਨਿਕ ਅੱਜ ਜੋ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਜੋ ਨਸ਼ਿਆਂ ਦੇ ਵਿਰੁੱਧ ਨਸ਼ਾ ਛਡਾਊ ਪੈਦਲ ਮਾਰਚ ਕਰਕੇ ਸੰਬੋਧਨ ਕਰ ਰਹੇ ਸਾਰਿਆਂ ਨੂੰ, ਅੱਜ ਫਤਿਹਗੜ੍ਹ ਚੂੜੀਆਂ ਇਲਾਕੇ ਦੇ ਵਿੱਚ ਗਵਰਨਰ ਸਾਹਿਬ ਪਹੁੰਚੇ ਸੀ। ਸਾਡੇ ਸਮੂਹ ਸਾਬਕਾ ਸੈਨਿਕਾਂ ਵੱਲੋਂ ਜੋ ਪੰਜਾਬ ਭਰ ਦੇ ਵਿੱਚ ਔਰ ਦੇਸ਼ ਦੇ ਵਿੱਚ ਜੋ ਸੈਨਿਕਾਂ ਦੇ ਨਾਲ ਬਹੁਤ ਸਾਰੇ ਅਨਿਆਂ ਹੋ ਰਹੇ ਨੇ, ਬਹੁਤ ਸਾਰੀਆਂ ਵਧੀਕੀਆਂ ਕੀਤੀਆਂ ਜਾ ਰਹੀਆਂ ਨੇ ਪ੍ਰਸ਼ਾਸਨ ਵੱਲੋਂ ਜਾਂ ਸਰਕਾਰਾਂ ਵੱਲੋਂ, ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਗਵਰਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਸਮੂਹ ਸੈਨਿਕਾਂ ਨੇ ਮਿਲ ਕਰਕੇ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਜਿਵੇਂ ਥੋੜ੍ਹੇ ਦਿਨ ਪਹਿਲਾਂ ਕਰਨਲ ਬਾਠ ਸਾਹਿਬ ਦੇ ਨਾਲ ਹੋਇਆ ਏ, ਇਹ ਬੜਾ ਮੰਦਭਾਗਾ ਏ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਗਵਰਨਰ ਸਾਹਿਬ ਦੇ ਧਿਆਨ ਵਿੱਚ ਇਹ ਗੱਲ ਲਿਆਂਦੀ ਹੈ ਕਿ ਬਹੁਤ ਸਾਰੇ ਸੈਨਿਕ ਜਿਹੜੇ ਸਾਡੇ, ਜਿਨ੍ਹਾਂ ਦਾ ਸ਼ੋਸ਼ਣ ਹੋ ਰਿਹਾ ਹੈ ਵੱਖ-ਵੱਖ ਜਗ੍ਹਾ ਤੇ, ਜਿਵੇਂ ਕਿ ECHS ਦੇ ਵਿੱਚ ਇਹਨਾਂ ਦੀ ਸੁਣਵਾਈ ਪੂਰੀ ਨਹੀਂ ਹੁੰਦੀ ਔਰ ਸਿਕਿਉਰਿਟੀ ਏਜੰਸੀਆਂ ਦੇ ਜੋ ਕਰਨਲ ਸਾਹਿਬਾਨ ਜਿਨ੍ਹਾਂ ਕੋਲ ਠੇਕੇ ਨੇ, ਉਹ ਵੀ ਇਹਨਾਂ ਦਾ ਸ਼ੋਸ਼ਣ ਕਰ ਰਹੇ ਨੇ। ਬਹੁਤ ਸਭ ਜਗ੍ਹਾ ਤੇ ਜਿੱਥੇ ਇਹਨਾਂ ਸੈਨਿਕਾਂ ਦੇ ਨਾਲ ਵਧੀਕੀਆਂ ਹੋ ਰਹੀਆਂ ਨੇ, ਉੱਥੇ ਪ੍ਰਸ਼ਾਸਨ ਵੀ ਇਹਨਾਂ ਨੂੰ ਸਹਿਯੋਗ ਨਹੀਂ ਦੇ ਰਿਹਾ। ਸੋ ਸਾਡੇ ਵੱਲੋਂ ਬਹੁਤ ਸਾਰੇ ਪੁਆਇੰਟ ਨੇ ਜਿਹੜੇ ਗਵਰਨਰ ਸਾਹਿਬ ਅੱਗੇ ਰੱਖੇ ਜਾਣੇ ਸੀ ਔਰ ਸਮਾਂ ਘੱਟ ਹੋਣ ਕਰਕੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ। ਮੇਰੇ ਨਾਲ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਪ੍ਰੈਜ਼ੀਡੈਂਟ ਸੂਬੇਦਾਰ ਮੇਜਰ ਦਿਲਬਾਗ ਸਿੰਘ ਵੀ ਨੇ, ਉਹ ਵੀ ਤੁਹਾਨੂੰ ਇਹਦੇ ਤੋਂ ਚਾਨਣਾ ਪਾਉਣਗੇ। ਬਹੁਤ ਸਾਰੀਆਂ ਵਿਚਾਰਾਂ ਨੇ। ਮੈਂ ਸੁਖਦੇਵ ਸਿੰਘ, ਸੂਬਾ ਪ੍ਰਧਾਨ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਜਵਾਨ, ਜੈ ਕਿਸਾਨ। ਅੱਜ ਬਦੇਸਾ ਪੈਲਸ ਵਿੱਚ ਜੋ ਸਤਿਕਾਰਯੋਗ, ਮਾਨਯੋਗ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਨਸ਼ਿਆਂ ਦੇ ਵਿਰੁੱਧ, ਜੋ ਮਾਵਾਂ ਆਪਣੇ ਪੁੱਤਾਂ ਨੂੰ ਨਸ਼ਿਆਂ ਵਿੱਚ ਮਰਦੇ ਅੱਖਾਂ ਦੇ ਸਾਹਮਣੇ ਵੇਖ ਰਹੀਆਂ, ਇਹ ਦਰਦ ਭਰੀ ਕਹਾਣੀ ਔਰ ਪੰਜਾਬ ਦੇ ਜਵਾਨੀ ਦੇ ਡਿੱਗਦੇ ਭਵਿੱਖ ਨੂੰ ਵੇਖਦੇ ਹੋਏ ਪਹਿਲੀ ਵਾਰ ਇਹ ਹੋਇਆ ਕਿ ਰਾਜਪਾਲ ਸਾਹਿਬ ਨੇ ਪੈਦਲ ਯਾਤਰਾ ਦਾ ਜਿਹੜਾ ਵਾ ਪੰਜਾਬ ਵਿੱਚ ਅਭਿਆਨ ਚਲਾਇਆ। ਅਸੀਂ ਇਹਨੂੰ ਸਲੂਟ ਕਰਦੇ ਹਾਂ ਔਰ ਦੂਸਰਾ ਹੈ ਕਿ ਜੋ ਮੇਰੇ ਪਹਿਲੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਸੈਨਿਕਾਂ ਦੇ ਨਾਲ ਬਹੁਤ ਹੀ ਜ਼ਿਆਦਾ, ਜਿੱਦਾਂ ਵੀਰ ਨਾਰੀ ਵਿਡੋ, ਜਿਹੜੇ ਸੈਨਾ ਵਿੱਚ ਆਪਣੇ ਅੰਗ ਦਾਨ ਕਰਕੇ ਗਵਾ ਕੇ ਆਏ ਹੋਏ ਹੈਂਡੀਕੈਪਡ ਸਾਡੇ ਸੈਨਿਕ ਔਰ ਹੋਰ ਕਮਜ਼ੋਰ ਔਰ ਗਰੀਬ ਲੋਕ, ਜਿਨ੍ਹਾਂ ਨਾਲ ਸ਼ਾਸਨ ਪ੍ਰਸ਼ਾਸਨ 'ਚ ਬਹੁਤ ਜ਼ਿਆਦੀਆਂ ਕਿਤੇ ਨਾ ਕਿਤੇ ਵਧੀਕੀਆਂ ਹੋ ਰਹੀਆਂ, ਜੋ ਦਬ ਕੇ ਰਹਿ ਜਾਂਦੀਆਂ। ਕਰਨਲ ਬਾਠ ਵਾਲੇ ਮਸਲੇ ਦੇ ਵਿੱਚ ਬਹੁਤ ਕੁਛ ਆਇਆ। ਜਿਸ ਤਰ੍ਹਾਂ ਹੁਣ ਇੱਕ ਮਾਨਸਾ ਦੇ ਵਿੱਚ ਦੋ ਸੈਨਿਕ ਔਨ ਡਿਊਟੀ ਕਰ ਰਹੇ ਨੇ, ਜਿਨ੍ਹਾਂ ਦਾ ਘਰ ਦਾ ਸੈਲਰ ਦੇ ਮਾਲਕ ਵੱਲੋਂ ਉਹਦੇ ਘਰ ਦੀ ਬਹੁਤ ਜ਼ਿਆਦੀ ਮਾੜੀ ਹਾਲਤ ਕੀਤੀ ਜਾ ਰਹੀ, ਉਹ ਵੀ ਧਰਨਾ ਲੱਗਿਆ ਕੱਲ੍ਹ 5 ਤਰੀਕ ਦੀ ਕਾਲ ਆ। ਮੈਂ ਇਹ ਕਹਿਣਾ ਚਾਹਾਂਗਾ ਕਿ ਰਾਜਪਾਲ ਸਾਹਿਬ ਨਾਲ ਅਸੀਂ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਸਨਮਾਨ ਚਿੰਨ੍ਹ ਦਿੱਤਾ ਤੇ ਮੰਗ ਪੱਤਰ ਵੀ ਦਿੱਤਾ। ਮੰਗ ਪੱਤਰ ਦੇ ਵਿੱਚ ਅਸੀਂ ਮੰਗਾਂ ਰੱਖੀਆਂ ਕਿ ਸੈਨਿਕਾਂ ਦੇ ਹੱਕ 'ਚ, ਤੇ ਇਹ ਜਿਹੜੇ ਇਲਾਕੇ 'ਚ ਖਲੋਤੇ ਆ, ਇੱਥੋਂ ਦੇ ਜਿਹੜੇ ਸੈਨਿਕ ਹਨ, ਭਾਵੇਂ ਰਾਜਪਾਲ ਸਾਹਿਬ ਦੇ ਅਧਿਕਾਰ ਖੇਤਰ 'ਚੋਂ ਹੈ ਚਾਹੇ ਨਹੀਂ, ਫਿਰ ਵੀ ਅਸੀਂ ਮੰਗ ਪੱਤਰ ਵਿੱਚ ਦਿੱਤਾ ਹੈ ਇਹਨਾਂ ਲੋਕਾਂ ਨੂੰ ECH ਔਰ CHD ਦਾ ਜਿਹੜਾ ਵਾ ਇੱਥੇ ਕਾਊਂਟਰ ਦਿੱਤਾ ਜਾਵੇ, ਤਾਂ ਜੋ ਇਹਨਾਂ ਨੂੰ ਚਾਰੋਂ ਪਾਸੇ 40 ਕਿਲੋਮੀਟਰ ਪੈਂਦਾ ਹੈ। ਪਰ ਹੁਣ ਹੋਰ ਸੈਨਿਕਾਂ ਦੀਆਂ ਜਿਹੜੀਆਂ ਸ਼ਾਸਨ ਪ੍ਰਸ਼ਾਸਨ ਨਾਲ ਹੋ ਰਹੀਆਂ ਵਧੀਕੀਆਂ ਦੀਆਂ ਮੰਗਾਂ ਦੇ ਵਿਸ਼ੇ ਵਿੱਚ ਅਸੀਂ ਵਿਚਾਰ ਬਣਾਇਆ ਹੈ। ਸਾਬਕਾ ਸੈਨਿਕ ਸਾਂਝਾ ਮੋਰਚਾ ਮਾਝਾ ਜ਼ੋਨ, ਸਾਰੀਆਂ ਆਰਗੇਨਾਈਜੇਸ਼ਨਾਂ ਨੇ ਮਿਲ ਕੇ ਅਸੀਂ ਰਾਜਪਾਲ ਸਾਹਿਬ ਕੋਲ ਟਾਈਮ ਲਵਾਂਗੇ ਥੋੜ੍ਹੇ ਸਮੇਂ ਵਿੱਚ ਤੇ ਚੰਡੀਗੜ੍ਹ ਜਾ ਕੇ ਇਹਨਾਂ ਦੇ ਨਾਲ ਅਸੀਂ ਆਪਣੇ ਸੈਨਿਕਾਂ ਦੇ ਹੱਕ 'ਚ ਮਾਝਾ ਜ਼ੋਨ ਦੇ ਵਿਚਾਰ ਵਟਾਂਦਰਾ ਕਰਾਂਗੇ ਤੇ ਪੂਰੇ ਪੰਜਾਬ ਦੇ ਵਿੱਚ ਜੋ ਸੈਨਿਕਾਂ ਨਾਲ ਹੋ ਰਹੀਆਂ ਵਧੀਕੀਆਂ ਉੱਤੇ ਵਿਚਾਰ ਵਟਾਂਦਰਾ ਕਰਾਂਗੇ। ਮੇਰੇ ਨਾਲ ਜਿੰਨੇ ਵੀ ਇੱਥੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ, ਸਾਬਕਾ ਸੈਨਿਕ ਕਿਸਾਨ ਮਜ਼ਦੂਰ ਯੂਨੀਅਨ, ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਸੂਬਾ ਪ੍ਰਧਾਨ, ਸਾਬਕਾ ਸੈਨਿਕ, ਹੋਰ ਵੀ ਜੋ ਆਰਗੇਨਾਈਜੇਸ਼ਨਾਂ ਨੇ, ਜਿਨ੍ਹਾਂ ਦੇ ਵੀ ਨੁਮਾਇੰਦੇ ਸਾਡੇ ਨਾਲ ਪਹੁੰਚੇ ਨੇ, ਜਿਨ੍ਹਾਂ ਨੇ ਸਾਨੂੰ ਦੇ ਨਾਲ ਸਹਿਯੋਗ ਕੀਤਾ ਕਿ ਆਪਣੇ ਰਾਜਪਾਲ ਸਾਹਿਬ ਨੂੰ ਸਨਮਾਨਿਤ ਕਰਨ ਤੇ ਔਰ ਮੁਹਿੰਮ ਵਿੱਚ ਪੈਦਲ ਯਾਤਰਾ 'ਚ ਪਹੁੰਚਣ ਦੇ, ਸਾਰਿਆਂ ਦਾ ਸਾਂਝੇ ਮੋਰਚੇ ਵੱਲੋਂ ਧੰਨਵਾਦ ਹੈ। ਤੇ ਇਹ ਬੇਨਤੀ ਕਰਦੇ ਹਾਂ ਵੀ ਇਕੱਤਰਤਾ ਜ਼ਰੂਰ ਬਣਾਓ ਤੇ ਆਪਣੇ ਮਸਲੇ ਹੱਲ ਕਰਨ ਦੀ ਇਕਾਗਰਤਾ ਤੁਹਾਡੇ ਵਿੱਚ ਹੋਣੀ ਚਾਹੀਦੀ। ਜਿਸ ਤਰ੍ਹਾਂ ਇਹ ਨਸ਼ਿਆਂ ਦਾ ਦੌਰ ਜਿਹੜਾ ਵਾ, ਇਹਦੀ ਪੈਦਲ ਯਾਤਰਾ ਵਿੱਢੀ ਆ, ਸਾਨੂੰ ਨਸ਼ੇ ਖਤਮ ਕਰਨ ਦੇ ਵਿੱਚ ਘਰ ਘਰ ਔਰ ਸਿੰਗਲ ਸਿੰਗਲ ਬੰਦੇ ਨੂੰ ਮਿਲ ਕੇ ਇਹਦੇ ਵਿਚਾਰ ਰੱਖਣੇ ਪੈਣੇ, ਤਾਂ ਜੋ ਜਿਹੜੇ ਸਾਡੀ ਜਵਾਨੀ ਡੁੱਬਦੀ ਜਾ ਰਹੀ ਉਹਨੂੰ ਬਚਾਇਆ ਜਾਵੇ। ਜੇ ਜਵਾਨੀ ਨਾ ਬਚੀ ਤੇ ਸਾਡੇ ਜਿਹੜੇ ਆਰਮੀ ਦੇ ਵਿੱਚ ਜਵਾਨ ਜਾਣੇ ਆ, ਉਹ ਜਵਾਨ ਜਾਣੇ ਮੁਸ਼ਕਲ ਹੋ ਜਾਣੇ ਤੇ ਸਾਡੇ ਦੇਸ਼ ਦੀ ਰੱਖਿਆ ਤੇ ਸੁਰੱਖਿਆ 'ਚ ਕਿਤੇ ਕਮੀ ਆਉਣੀ। ਇਸ ਕਰਕੇ ਇਹਨਾਂ ਜਵਾਨਾਂ ਨੂੰ, ਬੱਚਿਆਂ ਨੂੰ ਬਚਾ ਕੇ ਸਾਨੂੰ ਦੇਸ਼ ਦੀ ਸੇਵਾ ਵਿੱਚ ਯੋਗਦਾਨ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਮਿੰਟ।
ਮੈਂ 1 ਮਿੰਟ ਹੀ ਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਤੋਂ ਸਾਹਿਬਾਨਾਂ ਨੇ ਬੜਾ ਅੱਛੀ ਤਰ੍ਹਾਂ ਤੁਹਾਨੂੰ ਸਾਰਾ ਬਰੀਫ ਕਰਤਾ, ਲਗਭਗ ਸਾਰੇ ਪੁਆਇੰਟ ਕਵਰ ਕਰਤੇ ਨੇ। ਮੈਂ ਸੂਬੇਦਾਰ ਬਲਵਿੰਦਰ ਸਿੰਘ ਭੱਟੀ, FVA, Federation Veterans Association India ਦਾ ਮੈਂ ਵਾਈਸ ਪ੍ਰਧਾਨ ਹੈ, ਨੰਬਰ 1 ਹੈ, ਔਰ ਇੱਧਰੋਂ VWO ਦਾ, ਵੈਟਰਨਸ ਵੈਲਫੇਅਰ ਆਰਗੇਨਾਈਜੇਸ਼ਨ ਦਾ ਮੈਂ ਚੇਅਰਮੈਨ ਹੈ। ਜਿੰਨੇ ਵੀ ਮਾਝਾ ਜ਼ੋਨ ਦੇ ਮੇਰੇ ਸਿਪਾਹੀ ਤੋਂ ਲੈ ਕੇ ਆਨਰੇਰੀ ਕੈਪਟਨ ਤੱਕ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇਹਨਾਂ ਨੇ ਮੇਰੀ ਇੱਕ ਕਾਲ ਤੇ ਮੇਰੀ ਇਸ ਗੱਲ ਨੂੰ ਬੜੇ ਫੁੱਲ ਚੜ੍ਹਾਏ ਨੇ। ਮੈਂ ਸਾਰਿਆਂ ਦਾ ਦੁਬਾਰਾ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ, ਤਾਂ ਕਿ ਇਹਨਾਂ ਨੇ ਇਸ ਰੌਣਕ ਨੂੰ ਵਧਾਇਆ। ਔਰ ਦੂਸਰਾ, ਇਹ ਜੋ ਅਸੀਂ ਮੰਗ ਪੱਤਰ ਦਿੱਤਾ ਆ ਆਪਣੇ ਗਵਰਨਰ ਸਾਹਿਬ ਨੂੰ, ਉਹਦੇ ਵਿੱਚ ਅਸੀਂ ਆਪਣੀਆਂ ਮੰਗਾਂ ਰੱਖੀਆਂ ਨੇ ਕਿ ਸਭ ਤੋਂ ਜ਼ਿਆਦਾ ਆਪਣੇ ਸਟੇਟ ਦੇ ਵਿੱਚ ਐਕਸ ਸਰਵਿਸਮੈਨ ਫੌਜੀਆਂ ਜਾਂ ਔਨ ਸਰਵਿਸ ਫੌਜੀਆਂ ਦੇ ਨਾਲ, ਚਾਹੇ ਉਹ ਕਰਨਲ ਰੈਂਕ ਆ, ਚਾਹੇ ਉਹ ਆਨਰ ਹੈ, ਆਪਣੇ ਔਨ ਡਿਊਟੀ ਤੇ ਆ, ਚਾਹੇ ਐਕਸ ਸਰਵਿਸਮੈਨ ਆ, ਸਿਪਾਹੀ ਤੋਂ ਲੈ ਕੇ ਬ੍ਰਿਗੇਡੀਅਰ ਤੱਕ ਇਹਨਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਬਹੁਤ ਵਧੀਕੀ ਕੀਤੀਆਂ ਨੇ। ਔਰ ਮੈਂ ਇਹਨਾਂ ਦੇ ਬਾਰੇ ਬਿਲਕੁਲ ਸਾਫ਼ ਸੁਥਰਾ ਉਹਦੇ ਵਿੱਚ ਲਿਖਿਆ ਹੋਇਆ ਕਿ ਸਾਨੂੰ ਜਿਹੜਾ ਬਣਦਾ ਸਨਮਾਨ ਔਰ ਮਾਣ ਦਿੱਤਾ ਜਾਏ, ਤਾਂ ਇਹਨਾਂ ਦਾ ਵਤੀਰਾ ਬਹੁਤ ਗਲਤ ਆ, ਬਹੁਤ ਹੀ ਜਿਹੜੇ ਗਲਤ ਲਫ਼ਜ਼ ਇਹ ਬੋਲੇ ਜਾਂਦੇ ਨੇ। ਇਹ ਸਾਰੀਆਂ ਗੱਲਾਂ ਆਪਾਂ ਮੰਗ ਪੱਤਰ ਦੇ ਵਿੱਚ ਰੱਖੀਆਂ ਨੇ। ਉਹ ਮੈਂ ਉਮੀਦ ਕਰਦਾ ਕਿ ਇਹ ADC ਆਪਣੇ ਨੂੰ ਆਪਾਂ ਦੇ ਦਿੱਤਾ ਸੀਗਾ ਮੰਗ ਪੱਤਰ, ਔਰ ਅੱਜ ਆਪਾਂ ਜਿਹੜਾ ਆਪਣੇ ਗਵਰਨਰ ਸਾਹਿਬ ਨੂੰ, ਕਟਾਰੀਆ ਸਾਹਿਬ ਨੂੰ ਮਾਨ ਸਨਮਾਨ ਦਿੱਤਾ ਆ, ਉਹਨਾਂ ਦਾ welcome ਕੀਤਾ ਆ। ਇਹ ਸਾਰੇ ਤੁਹਾਡੇ ਵੀਰਾਂ ਦੀ ਬਦੌਲਤ ਹੋਇਆ। ਸਾਰਿਆਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ ਦਾ ਬਸ।
ਉਹ ਬੋਲ ਦਿਓ ਆਪਣਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਪ੍ਰਧਾਨ ਕੁਲਬੀਰ ਸਿੰਘ, ਸਾਬਕਾ ਸੈਨਿਕ ਕਿਸਾਨ ਮਜ਼ਦੂਰ ਕਮੇਟੀ। ਅਸੀਂ ਸਾਂਝੇ ਮੋਰਚੇ ਨੂੰ ਸਮਰਥਨ ਕਰਦੇ ਹਾਂ।
ਇਨਕਲਾਬ ਜਿੰਦਾਬਾਦ। ਬੋਲੇ ਸੋ ਨਿਹਾਲ।
ਨਸ਼ਾ ਬਾਰੇ ਪੰਜਾਬੀਓ।